ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਇਸ ਟਾਈਮ ਜੀ ਵੱਜੇ ਨੇ ਸਵੇਰ ਦੇ ਸਾਢੇ ਨੌ ਵਜੇ ਦਾ ਟਾਈਮ ਹੈ ਤੇ ਤੁਹਾਨੂੰ ਪਤਾ ਹੀ ਹੈ ਵੀ ਕੱਲ੍ਹ ਮੌਸਮ ਥੋੜ੍ਹਾ ਖਰਾਬ ਸੀ, ਉਹਦਾ ਕਰਕੇ ਥੋੜ੍ਹੀ ਸਾਫ਼ ਸਫਾਈ ਕਰ ਰਹੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਵੀਡੀਓ ਚੰਗੀ ਲੱਗੇ ਜੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੇ ਬਾਕੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਸ ਚੀਜ਼ ਦੇ ਬਾਰੇ ਆਪਾਂ ਵੀਡੀਓ ਲੈ ਕੇ ਆਈਏ। ਵੈਸੇ ਜਿਹੜਾ ਆਪਣਾ ਚੈਨਲ ਹੈ ਜੀ ਵਲੋਗਿੰਗ ਦਾ ਹੀ ਚੈਨਲ ਹੈ, ਜੋ ਆਪਣਾ ਡੇਲੀ ਰੂਟੀਨ ਜਾਂ ਹੋਰ ਘਰ ਦੇ ਕੰਮ ਕਾਜ ਹੁੰਦੇ ਉਹਨਾਂ ਬਾਰੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੀ ਮੈਂ ਧੋ ਰਹੀ ਹਾਂ ਡੱਬੇ। ਵੈਸੇ ਤਾਂ ਜੀ ਡੱਬੇ ਸਾਫ਼ ਹੀ ਸੀਗੇ, ਪਰ ਕਾਰਨ ਇਹ ਸੀ ਵੀ ਕੱਲ੍ਹ ਨਾ ਮਿੱਟੀ ਬਹੁਤ ਜ਼ਿਆਦਾ ਅੰਦਰ ਨੂੰ ਚਲੀ ਗਈ ਤੇ ਉਹਦਾ ਕਰਕੇ, ਕਿਉਂਕਿ ਨਾ ਇੱਕ ਜਦੋਂ ਹਵਾ ਚੱਲਦੀ ਆ ਬਹੁਤ ਜ਼ਿਆਦਾ, ਤੁਹਾਨੂੰ ਪਤਾ ਵੀ ਕੱਲ੍ਹ ਝੱਖੜ ਝੋਲਾ ਜਿਹਾ ਬਹੁਤ ਜ਼ਿਆਦਾ ਸੀਗਾ, ਤਾਂ ਫਿਰ ਕਮਰਿਆਂ ਕੰਨੀ ਨੂੰ ਹੀ ਹਵਾ ਜ਼ਿਆਦਾ ਚੱਲਦੀ ਆ, ਉਹਦਾ ਕਰਕੇ ਫਿਰ ਅੰਦਰ ਨੂੰ ਸਾਰੇ ਸਮਾਨ ਜਿਹੜਾ ਹੁੰਦਾ ਮਿੱਟੀ ਨਾਲ ਭਰ ਜਾਂਦਾ। ਤੇ ਖਾਣ ਪੀਣ ਵਾਲੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ, ਤੁਹਾਨੂੰ ਪਤਾ ਵੀ ਜੇ ਆਪਾਂ ਉਹਨਾਂ ਨੂੰ ਸਾਫ਼ ਨਾ ਕਰੀਏ ਫਿਰ ਰੋਟੀ ਪਾਣੀ ਦੇ ਵਿੱਚ ਵੀ ਕਿਰਕਲ ਜਿਹੀ ਆਉਣ ਲੱਗ ਜਾਂਦੀ ਆ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਵੀ ਇੱਕ ਵਾਰੀ ਇਹਨਾਂ ਨੂੰ ਵੀ ਵਧੀਆ, ਊਂ ਤਾਂ ਸਾਫ਼ ਹੀ ਸੀਗੇ, ਮੈਂ ਕਿਹਾ ਇੱਕ ਵਾਰੀ ਪਾਣੀ ਨਾਲ ਧੋ ਲਵਾਂ ਤੇ ਤਾਂ ਕਿ ਸਾਫ਼ ਜਿਹੇ ਹੋ ਜਾਣ। ਤੇ ਬਾਕੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜੀ ਆਪਾਂ ਇਹਨਾਂ 'ਤੇ ਸਾਬਣ ਵਗੈਰਾ ਮਾਰਦੇ ਰਹਿੰਦੇ ਹਾਂ, ਕਿਉਂਕਿ ਇਹ ਆ ਵੀ ਚਲੋ ਖਰਾਬ ਜਿਹੇ ਨਹੀਂ ਹੁੰਦੇ ਫਿਰ ਡੱਬੇ। ਇਹ ਸਾਰੇ ਡੱਬੇ ਜੀ ਮੈਂ ਮੰਗਵਾਏ ਸੀ, ਔਨਲਾਈਨ ਮੰਗਵਾਏ ਸੀ, ਕਿਉਂਕਿ ਫਿਰ ਰਾਸ਼ਨ ਪਾਣੀ ਜਿਹੜਾ ਹੁੰਦਾ ਉਹ ਖਰਾਬ ਨਹੀਂ ਹੁੰਦਾ। ਵੈਸੇ ਤਾਂ ਅਸੀਂ ਜਿਹੜਾ ਇਕੱਠਾ ਰਾਸ਼ਨ ਪਾਣੀ ਲੈ ਕੇ ਆਉਂਦੇ ਹੈਗੇ ਉਹ ਇੱਕ ਜਗ੍ਹਾ ਰੱਖ ਲੈਂਦੇ ਹਾਂ, ਪਰ ਇਹਦੇ ਨਾਲ ਵਿੱਚ ਥੋੜ੍ਹਾ ਥੋੜ੍ਹਾ ਕਿਲੋ ਕਿਲੋ ਦਾਲ ਹੋ ਗਈ ਇਹਨਾਂ ਦੇ ਵਿੱਚ ਪਾ ਲੈਂਦੇ ਹਾਂ ਤੇ ਬਾਕੀ ਨਮਕ ਮਿਰਚ ਇਹਨਾਂ ਦੇ ਵਿੱਚ ਪੈ ਜਾਂਦਾ ਤੇ ਇੱਦਾਂ ਫਿਰ ਨਾਲੇ ਸੰਭਾਲ ਜਿਹੀ ਹੋ ਜਾਂਦੀ ਹੈ ਸਮਾਨ ਦੀ। ਤੇ ਇੱਥੇ ਹੁਣ ਤੁਸੀਂ ਦੇਖ ਸਕਦੇ ਮੈਂ ਧੋ ਰਹੀ ਹੁਣ ਮਾਮ ਜਸਤਾ। ਮਾਮ ਜਸਤਾ ਵੀ ਜਿਵੇਂ ਕੋਈ ਚੀਜ਼ ਕੁੱਟਣੀ ਹੋਵੇ, ਇਲਾਇਚੀਆਂ ਕੁੱਟਣੀਆਂ ਹੋਣ ਜਾਂ ਕੋਈ ਸੁੱਕਾ ਜਿਹੜਾ ਹੈਗਾ ਆਪਾਂ ਕਹਿੰਦੇ ਹਾਂ ਵੀ ਮਸਾਲਾ ਵਗੈਰਾ, ਤਾਂ ਉਹਦੇ ਲਈ ਇਹ ਰੱਖਿਆ ਹੋਇਆ, ਜਾਂ ਹੋਰ ਕੋਈ ਚੀਜ਼ ਕੁੱਟਣੀ ਹੋਵੇ ਉਹਦੇ ਨਾਲ ਕੰਮ ਆ ਜਾਂਦਾ ਇਹ। ਤੇ ਇਹ ਐਲੂਮੀਨੀਅਮ ਦਾ ਸੀਗਾ ਜੀ, ਕਾਫੀ ਪੁਰਾਣਾ ਗਾ, ਐਲੂਮੀਨੀਅਮ ਜੀ ਆ ਮੈਨੂੰ ਲੱਗਦਾ ਸ਼ਾਇਦ ਇਹ, ਕਿਉਂਕਿ ਕਾਫੀ ਪੁਰਾਣਾ, ਮੈਨੂੰ ਤਾਂ ਨਹੀਂ ਪਤਾ। ਤੇ ਫਿਰ ਇਸ ਕਰਕੇ ਚਲੋ ਇੱਥੇ ਮੈਂ ਸਾਰੇ ਭਾਂਡੇ ਜਿਹੜੇ ਵੈਸੇ ਡੱਬੇ ਧੋ ਲਏ ਨੇ। ਤੇ ਉਹ ਸਾਹਮਣੇ ਤੁਸੀਂ ਦੇਖ ਦੇਖ ਰਹੇ ਹੋ ਜੀ, ਉਹ ਹੈਗਾ ਅਚਾਰ ਵਾਲਾ ਡੱਬਾ। ਅਚਾਰ ਖਤਮ ਹੋ ਗਿਆ ਸੀਗਾ ਤੇ ਮੈਂ ਕਿਹਾ ਵੀ ਚਲੋ ਇਹਨੂੰ ਵੀ ਹੁਣ ਮੈਂ ਚੰਗੀ ਤਰ੍ਹਾਂ ਧੋ ਦੇਵਾਂ, ਤੇ ਕਿਉਂਕਿ ਹੁਣ ਅਚਾਰ ਜੀ ਅਸੀਂ ਥੋੜ੍ਹਾ ਹੀ ਪਾਉਂਦੇ ਹਾਂ, ਜਿੰਨਾ ਕੁ ਮਤਲਬ ਖਾਣਾ ਹੁੰਦਾ ਉਨਾ ਕੁ ਪਾ ਲੈਂਦੇ ਹਾਂ, ਜ਼ਿਆਦਾ ਅਚਾਰ ਨਹੀਂ ਪਾਉਂਦੇ ਹੈਗੇ। ਤੇ ਫਿਰ ਜਿੰਨਾ ਉਹ ਤਾਜ਼ਾ ਫ ਬਣਾ ਲੈਂਦੇ ਹਾਂ, ਜਿੰਨਾ ਕੁ ਚਾਹੀਦਾ ਉਨਾ ਕੁ ਪਾ ਲੈਂਦੇ ਹਾਂ, ਉਹ ਖਤਮ ਹੋ ਜਾਂਦਾ ਫਿਰ ਹੋਰ ਪਾ ਲੈਂਦੇ ਹਾਂ। ਤੇ ਲਓ ਜੀ ਇੱਥੇ ਮੇਰੇ ਜਿਹੜੇ ਡੱਬੇ ਨੇ ਉਹ ਸਾਰੇ ਧੋਤੇ ਗਏ ਨੇ ਤਕਰੀਬਨ। ਤੇ ਬਾਕੀ ਕੁਛ ਕੁ ਡੱਬੇ ਜਿਹੜੇ ਖਾਲੀ ਸੀ ਜੀ ਮੈਂ ਉੱਪਰ ਪਰਛੱਤੀ 'ਤੇ ਰੱਖਤੇ ਸੀ, ਜਿੰਨਾ ਕੁ ਮੈਨੂੰ ਚਾਹੀਦੇ ਸੀ ਉਨੇ ਕੁ ਮੈਂ ਇਸਤੇਮਾਲ ਕਰ ਰਹੀ ਸੀ, ਕਿਉਂਕਿ ਨੀਚੇ ਮੇਰੇ ਕੋਲ ਇੰਨਾ ਰੱਖਣ ਨੂੰ ਥਾਂ ਹੈ ਨਹੀਂ। ਹੁਣ ਇਸ ਵਕਤ ਜੀ ਮੈਂ ਆਹ ਕਰ ਰਹੀ ਹਾਂ ਜੀ ਸਟੈਂਡ ਸਾਫ਼, ਇਹਦੇ ਉੱਤੇ ਮੈਂ ਡੱਬੇ ਰੱਖਦੀ ਹਾਂ। ਇਹੀ ਹੈ ਜੀ ਸਾਡੀ ਛੋਟੀ ਜਿਹੀ ਕਿਚਨ। ਹਾਂ, ਤੇ ਚਲੋ ਐਂ ਵੀ ਜੀ ਟਾਈਮ ਪਾਸ ਵਧੀਆ ਹੋ ਰਿਹਾ। ਤੇ ਬਾਕੀ ਚਲੋ ਫਿਰ ਵੀ ਕਾਫੀ ਨਾਲ ਵਧੀਆ ਵੀ ਆ, ਕਿਉਂਕਿ ਕਈ ਤਾਂ ਕਹਿੰਦੇ ਹੁੰਦੇ ਨਾ ਕਿ ਇਹਨਾਂ ਚੀਜ਼ਾਂ ਲਈ ਵੀ ਤਰਸਦੇ ਨੇ, ਅਤੇ ਫਿਰ ਵੀ ਪਰਮਾਤਮਾ ਦੀ ਮਿਹਰ ਹੈ। ਅਤੇ ਬਾਕੀ ਇਹ ਸਟੈਂਡ ਜਿਹੜਾ ਹੈਗਾ ਜੀ, ਇਹ ਮੇਰੇ ਹਸਬੈਂਡ ਲੈ ਕੇ ਆਏ ਸੀਗੇ। ਅਤੇ ਕਿਉਂਕਿ ਨਾ ਡੱਬੇ ਜਿਹੜੇ ਹੈਗੇ ਆ, ਪਹਿਲਾਂ ਉਹ ਜਿਹੜਾ ਸਾਹਮਣੇ ਤੁਸੀਂ ਟੇਬਲ ਦੇਖ ਸਕਦੇ ਹੋ, ਉਹਦੇ ਨੀਚੇ ਰੱਖੇ ਹੁੰਦੇ ਸੀਗੇ, ਫਿਰ ਉਹ ਨੀਚੇ ਉੱਥੇ ਢੋਲ ਉੱਥੇ ਡੱਬੇ, ਬਹੁਤ ਮੁਸ਼ਕਿਲ ਜਿਹੀ ਹੁੰਦੀ ਸੀ। ਅਤੇ ਹੁਣ ਇਹ ਸਟੈਂਡ ਜਿਹੜਾ ਸਾਈਡ ਦੇ ਉੱਤੇ ਰੱਖਿਆ ਹੋਇਆ ਆਪਾਂ, ਇਹਦੇ ਉੱਤੇ ਕਾਫੀ ਸਮਾਨ ਆ ਜਾਂਦਾ, ਉੱਪਰ ਡੱਬੇ ਆ ਜਾਂਦੇ, ਨੀਚੇ ਭਾਂਡੇ ਆ ਜਾਂਦੇ ਨੇ। ਅਤੇ ਤਾਂ ਕਰਕੇ ਫਿਰ ਇਹਦਾ ਮੈਨੂੰ ਵੀ ਹੁਣ ਬਹੁਤ ਸੁੱਖ ਹੈ ਵੀ ਸਮਾਨ ਠੀਕ ਵਧੀਆ ਸਾਂਭ ਜਾਂਦਾ, ਨਹੀਂ ਤਾਂ ਸਮਾਨ ਰੱਖਣ 'ਚ ਬਹੁਤ ਤਕਲੀਫ ਹੁੰਦੀ ਸੀ। ਅਤੇ ਆਹ ਹੈ ਜੀ ਮਿਕਸੀ। ਵੈਸੇ ਤਾਂ ਮੇਰੇ ਕੋਲ ਜੂਸਰ ਵੀ ਹੈਗਾ, ਉਹ ਮਿਕਸਰ ਗ੍ਰਾਈਂਡਰ ਜਿਹੜਾ ਹੁੰਦਾ, ਉਹਦਾ ਤਾਮ ਝਾਮ ਜਿਹਾ ਜ਼ਿਆਦਾ ਹੁੰਦਾ, ਤੁਹਾਨੂੰ ਪਤਾ ਵੀ ਉਹਦੇ ਭਾਂਡੇ ਜ਼ਿਆਦਾ ਹੁੰਦੇ ਨੇ, ਫਿਰ ਉਹ ਮੈਂ ਬੈੱਡ 'ਚ ਹੀ ਰੱਖਿਆ ਹੋਇਆ। ਅਤੇ ਇਹ ਜਿਵੇਂ ਹੁਣ ਆਪਾਂ ਕੋਈ ਮਸਾਲਾ ਪੀਸਣਾ ਜਾਂ ਆਪਾਂ ਕੋਈ, ਵੈਸੇ ਤਾਂ ਮਸਾਲਾ ਜੀ ਕੁੰਡੇ 'ਚ ਹੀ ਪੀਸਦੇ ਹਾਂ, ਜਦੋਂ ਕਦੇ ਕੋਈ ਆਏਗਾ ਹੋਵੇ ਜਾਂ ਆਪਾਂ ਵੀ ਵਧੀਆ ਮਟਰ ਪਨੀਰ ਦੀ ਸਬਜ਼ੀ ਬਣਾਉਣੀ ਹੋਵੇ ਰੈਸਟੋਰੈਂਟ ਤਰੀਕੇ ਨਾਲ, ਫਿਰ ਉਦੋਂ ਆਪਾਂ ਇਹਨੂੰ ਇਸਤੇਮਾਲ ਕਰ ਲੈਂਦੇ ਹਾਂ। ਆਹ ਜੀ ਨੂਣ ਮਿਰਚ ਦਾਨੀ ਜਿਹੜੀ ਤੁਸੀਂ ਦੇਖ ਰਹੇ ਹੋ, ਜਿਹ 'ਚ ਮੈਂ ਹੁਣ ਮੈਂ ਨੂਣ ਮਿਰਚ ਪਾ ਰਹੀ ਹਾਂ, ਇਹ ਵੀ ਮੈਂ ਅੱਜ ਧੋਤੀ ਆ ਅਤੇ ਧੋ ਕੇ ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ। ਇਹ ਵੀ ਐਲੂਮੀਨੀਅਮ ਦੀ ਹੈ ਜੀ, ਬਹੁਤ ਪੁਰਾਣੀ ਹੈ। ਅਤੇ ਇਹਦੇ ਇਹਦੀ ਇੱਕ ਡੱਬੀ ਜਿਹੀ ਗੁੰਮ ਹੋ ਗਈ ਸੀ, ਫਿਰ ਉਹਦੀ ਜਗ੍ਹਾ 'ਤੇ ਮੈਂ ਜਿਹੜਾ ਪਲਾਸਟਿਕ ਦੇ ਦੇਸੀ ਘਿਓ ਵਾਲਾ ਛੋਟਾ ਜਿਹਾ ਡੱਬਾ ਸੀ, ਉਹਨੂੰ ਮੈਂ ਕੱਟ ਕੇ ਉਹਦਾ ਇੱਕ ਡੱਬੀ ਜਿਹੀ ਬਣਾ ਲਈ ਸੀ। ਅਤੇ ਇੱਥੇ ਮੈਂ ਹੁਣ ਇਹਦੇ ਵਿੱਚ ਪਾ ਰਹੀ ਹਾਂ ਜੀ ਮਿਰਚਾਂ, ਅਤੇ ਮੈਂ ਇਹਦੇ ਵਿੱਚ ਮਿਰਚਾਂ, ਹਲਦੀ, ਨਮਕ ਅਤੇ ਕਾਲੀ ਮਿਰਚ ਸਾਰਾ ਕੁਛ ਪਾ ਦਿੱਤਾ ਸੀ। ਕਾਲੀ ਮਿਰਚ ਜੀ ਅਸੀਂ ਤਾਂ ਨਮਕ ਦਾਨੀ 'ਚ ਹੀ ਪਾ ਲੈਂਦੇ ਹਾਂ, ਕਿਉਂਕਿ ਜਦੋਂ ਦਹੀਂ ਦੇ ਵਿੱਚ ਪਾਉਣੀਆਂ ਹੁੰਦੀਆਂ ਫਿਰ ਅਲੱਗ ਅਲੱਗ ਡੱਬੀਆਂ ਜਿੰਨੀ ਖੋਲ੍ਹਣੀਆਂ ਪੈਂਦੀਆਂ, ਅਤੇ ਇੱਕ ਜਗ੍ਹਾ 'ਤੇ ਸਾਰੇ ਮਸਾਲੇ ਜਾਂ ਆਪਾਂ ਨੂਣ ਮਿਰਚ ਸਾਰਾ ਕੁਛ ਮਿਲ ਜਾਂਦਾ। ਅਤੇ ਲਓ ਜੀ, ਮੈਂ ਇੱਥੇ ਮਸਾਲੇ ਇਹਦੇ 'ਚ ਨੂਣ ਮਿਰਚ ਵੀ ਸਾਰਾ ਪਾ ਦਿੱਤਾ ਅਤੇ ਇਹਨੂੰ ਵੀ ਮੈਂ ਸਟੈਂਡ 'ਤੇ ਰੱਖ ਦਿੱਤਾ। ਅਤੇ ਕ ਸੋਚ ਤਾਂ ਮੈਂ ਕਈ ਦਿਨਾਂ ਤੋਂ ਰਹੀ ਸੀ, ਪਰ ਜੀ ਹੁਣ ਕਿਉਂਕਿ ਕੱਲ੍ਹ ਜ਼ਿਆਦਾ ਹਨੇਰੀ ਹੋਣ ਕਰਕੇ ਫਿਰ ਮੈਂ ਅੱਜ ਸੋਚਿਆ, ਮੈਂ ਚਲੋ ਇੱਕ ਵਾਰੀ ਸਾਫ਼ ਕਰ ਹੀ ਦੇਵਾਂ। ਅਤੇ ਸਟੈਂਡ ਦੇ ਜੀ ਇੱਕ ਸਾਈਡ 'ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਲੀਟਰ ਟੰਗਿਆ ਆ, ਚਮਚੇ ਵਗੈਰਾ ਰੱਖਤੇ ਆ। ਅਤੇ ਆਹ ਜੀ ਮੈਕਰੋਨੀ ਪਈ ਸੀਗੀ ਨਾ, ਸੋਰੀ ਪਾਸਤਾ ਪਿਆ ਸੀ ਮੇਰੇ ਕੋਲੇ ਬਚਿਆ ਹੋਇਆ, ਇੱਕ ਦਿਨ ਬਣਾਇਆ ਸੀ। ਅਤੇ ਮੈਂ ਕਿਹਾ ਵੀ ਚਲੋ ਹੁਣ ਇਹਨੂੰ ਵੀ ਇਹਦੇ ਵਿੱਚ ਪਾ ਦੇਵਾਂ। ਪਹਿਲਾਂ ਇਹ ਸਣੇ ਲਿਫਾਫਾ ਡੱਬੇ ਦੇ ਵਿੱਚ ਰੱਖਿਆ ਹੋਇਆ ਸੀ, ਕਿਉਂਕਿ ਮੈਨੂੰ ਐਂ ਸੀ ਵੀ ਡੱਬਾ ਧੋ ਕੇ ਹੀ ਪਾਉਂਗੀ, ਕਈ ਵਾਰੀ ਫਿਰ ਦੂਜੀ ਚੀਜ਼ ਦੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਆਹ ਜੀ ਸਾਗ ਚੀਰਨ ਵਾਲੀ ਮਸ਼ੀਨ ਹੈ, ਇਹ ਵੀ ਮੈਂ ਆਖਿਆ ਵੀ ਚਲੋ ਹੁਣ ਸਾਂਭ ਦਿੰਦੇ ਹਾਂ, ਕਿਉਂਕਿ ਹੁਣ ਸਾਗ ਤਾਂ ਰੱਖ ਚੀਰਨਾ ਨਹੀਂ ਹੈ ਅਤੇ ਹੁਣ ਅਗਲੇ ਸਰਦੀਆਂ 'ਚ ਜ਼ਰੂਰਤ ਪਊਗੀ ਅਤੇ ਫਿਰ ਮਿੱਟੀ ਜਿਹੀ ਨਹੀਂ ਪੈਂਦੀ ਜੀ। ਇਹਨੂੰ ਹੁਣ ਐਂ ਬੰਨ੍ਹ ਕੇ ਮੈਂ ਇਹਦਾ ਅੱਗੇ ਤਾਂ ਚੜ੍ਹਾ ਦਿੰਦੇ ਸੀ ਦੂਸਰਾ ਕਵਰ ਲਿਫਾਫੇ ਦਾ, ਜਿਵੇਂ ਸਬਜ਼ੀਆਂ ਪਾਉਣ ਵਾਲਾ ਵੱਡਾ ਲਿਫਾਫਾ ਹੁੰਦਾ, ਅਤੇ ਉਹ ਇਸ ਵਾਰੀ ਹੈ ਨਹੀਂ ਸੀ। ਫਿਰ ਇਹ ਇੱਕ ਲਿਫਾਫਾ ਪਿਆ ਸੀ, ਇਹਨੂੰ ਕੱਟ ਕੇ ਮੈਂ ਇੱਦਾਂ ਅਤੇ ਇਹਨੂੰ ਧਾਗਾ ਜਿਹਾ ਲਪੇਟ ਕੇ ਇਹਨੂੰ ਬੰਨ੍ਹ ਦਿੱਤਾ ਸੀ, ਤਾਂ ਕਿ ਮੈਂ ਕਿਹਾ ਮਿੱਟੀ ਜਿਹੀ ਜ਼ਿਆਦਾ ਨਾ ਫਿਰ ਇੱਕਦਮ ਜੰਮੇ ਜੀ, ਕਿਉਂਕਿ ਮਸ਼ੀਨ ਵੀ ਨਵੀਂ ਹੈ।
ਅਤੇ ਤਾਂ ਕਰਕੇ ਮੈਨੂੰ ਬੰਨ੍ਹ ਕੇ ਰੱਖਤਾ ਸੀ। ਮੈਂ ਕਿਹਾ ਵੀ ਚਲੋ ਇਹਨੂੰ ਮੈਂ ਬਾਅਦ 'ਚੋਂ ਪਰਸੱਤੀ 'ਤੇ ਇਹਨਾਂ ਤੋਂ ਰਖਵਾ ਦੂੰਗੀ। ਅਤੇ ਲਓ ਜੀ, ਇੱਥੇ ਆਪਾਂ ਕਿ ਉਧਰ ਰਸੋਈ ਦਾ ਜਿਹੜਾ ਕੰਮ ਸੀ ਕੰਪਲੀਟ ਹੋ ਗਿਆ। ਅਤੇ ਇੱਕ ਅੱਜ ਜੀ ਆਪਾਂ ਬੈੱਡਾਂ ਦੀ ਸਾਈਡ ਘੁਮਾਈ ਆ। ਇਹ ਬੈੱਡ ਮੇਰੇ ਜੀ ਕਾਫੀ ਪੁਰਾਣੇ ਆ, ਪੋਲਿਸ਼ ਕਰਾਉਣ ਵਾਲੀ ਆ, ਤੁਸੀਂ ਦੇਖ ਸਕਦੇ ਹੋ। ਅਸੀਂ ਸੋਚ ਹੀ ਰਹੇ ਸੀ ਵੀ ਇਹਨਾਂ ਨੂੰ ਪੋਲਿਸ਼ ਜੀ ਕਰਾ ਲਈਏ ਤਾਂ ਕਿ ਥੋੜ੍ਹੇ ਸੋਹਣੇ ਜਿਹੇ ਲੱਗਣ ਲੱਗ ਜਾਣਗੇ, ਕਿਉਂਕਿ ਇਹਨਾਂ ਦੀ ਪੋਲਿਸ਼ ਬਿਲਕੁਲ ਹੀ ਉਤਰ ਗਈ ਹੈ। ਤੁਸੀਂ ਦੇਖ ਸਕਦੇ ਹੋ ਸਾਈਡਾਂ 'ਤੇ ਚਿੱਟਾ ਚਿੱਟਾ ਜਿਹਾ ਹੋ ਗਏ ਨੇ, ਕਿਉਂਕਿ ਇਹ ਦੂਸਰੇ ਬਣੇ ਬਣਾਏ ਲੈਤੇ ਸੀ ਜੀ। ਅਤੇ ਬਾਕੀ ਹੁਣ ਅਸੀਂ ਸੋਚ ਰਹੇ ਵੀ ਸਾਈਡ ਘੁਮਾ ਦਈਏ, ਕਿਉਂਕਿ ਜਦੋਂ ਨਾ ਬੈੱਡ ਦੀ ਚਾਦਰ ਵਿਛਾਉਂਦੇ ਹਾਂ ਬਹੁਤ ਪ੍ਰੋਬਲਮ ਆਉਂਦੀ ਆ। ਨਾਲੇ ਝਾੜੂ ਨਹੀਂ ਸੀ ਲੱਗਦਾ ਜੀ ਕੰਧ ਦੇ ਨਾਲ, ਤੁਸੀਂ ਦੇਖ ਸਕਦੇ ਹੋ ਕਿੰਨਾ ਮਿੱਟੀ ਘੱਟਾ ਹੋ ਗਿਆ, ਕਿਉਂਕਿ ਝਾੜੂ ਬਿਲਕੁਲ ਨਹੀਂ ਸੀ ਲੱਗਦਾ। ਬਥੇਰੀ ਕੋਸ਼ਿਸ਼ ਕਰਦੇ ਸੀ, ਲੱਗਦਾ ਨਹੀਂ ਸੀ। ਅਤੇ ਤਾਂ ਕਰਕੇ ਹੁਣ ਸਾਈਡ ਜਿਹੀ ਘੁਮਾਤੀ ਅਤੇ ਮੈਂ ਕਿਹਾ ਵੀ ਚਲੋ ਨਾਲ ਹੀ ਹੁਣ ਇੱਕ ਵਾਰੀ ਮੈਂ ਕੰਧ 'ਤੇ ਵੀ ਸਮਾਰ ਕੇ ਮਾਰ ਦੇਵਾਂ ਝਾੜੂ, ਕਿਉਂਕਿ ਬੈੱਡ ਨਾਲ ਲੱਗੇ ਹੁੰਦੇ ਆ, ਫਿਰ ਮਿੱਟੀ ਉੱਪਰ ਡਿੱਗਦੀ ਹੈ ਜਦੋਂ ਮਾਰਦੇ ਆਪਾਂ ਝਾੜੂ। ਮਾਰ ਤਾਂ ਫਿਰ ਵੀ ਦਿੰਦੇ ਹਾਂ ਜੀ, ਫਿਰ ਚਾਦਰ ਵਗੈਰਾ ਉੱਪਰ ਹੋਰ ਵਿਛਾ ਕੇ ਫਿਰ ਝਾੜੂ ਲਗਾਉਂਦੇ ਹਾਂ, ਜਿਵੇਂ ਕੰਧ 'ਤੇ ਅਗਰ ਸਾਫ਼ ਕਰਨਾ ਹੋਵੇ। ਅਤੇ ਇੱਥੇ ਹੁਣ ਮੈਂ ਕਿਹਾ ਵੈਸੇ ਤਾਂ ਜੀ ਤੁਸੀਂ ਉਸ ਦਿਨ ਵੀ ਵੀਡੀਓ ਦੇਖਿਆ ਹੋਊਗਾ ਵੀ ਆਪਾਂ ਦੋ ਦੋ ਤਿੰਨ ਦਿਨ ਬਾਅਦ ਪੋਚਾ ਜਿਹੜਾ ਹੈਗਾ ਲਾ ਲੈਂਦੇ ਹਾਂ। ਅਤੇ ਬਾਕੀ ਇੱਕ ਵਾਰੀ ਮੈਂ ਸਵੇਰੇ ਪੋਚਾ ਮੈਨੂੰ ਮਾਰਨਾ ਹੀ ਪਿਆ ਸੀ, ਕਿਉਂਕਿ ਰਾਤ ਮਿੱਟੀ ਅਤੇ ਮੀਂਹ ਦਾ ਕਰਕੇ ਥੋੜ੍ਹਾ ਜਿਹਾ ਅੰਦਰ ਖਰਾਬ ਹੋ ਗਿਆ ਸੀ। ਅਤੇ ਬਾਕੀ ਹੁਣ ਮੈਂ ਕਿਹਾ ਬੈੱਡ ਦੇ ਨੀਚੇ ਵੀ ਕੇਰਾਂ ਇੱਕ ਵਾਰੀ ਝਾੜੂ ਹੋਰ ਮਾਰਤਾ। ਇਹ ਅਰਮਾਨ ਮੇਰੇ ਨਾਲ ਲੱਗਿਆ ਹੋਇਆ ਜੀ ਅੱਜ, ਅਤੇ ਇਹਨੇ ਵਿਚਾਰੇ ਨੇ ਬੈੱਡਾਂ ਦੀ ਸਾਈਡ ਜਿਹੜੀ ਘੁਮਾਈ ਆ ਮੇਰੇ ਨਾਲ। ਇਹਦੇ ਡੈਡੀ ਅੱਜ ਗਏ ਹੋਏ ਸੀ ਜੀ ਵਿਆਹ ਪਿੰਡ ਦੇ ਵਿੱਚ, ਅਤੇ ਅਸੀਂ ਦੋਨੋਂ ਮਾਂ ਪੁੱਤ ਲੱਗੇ ਹੋਏ ਸੀ ਘਰ ਦੀ ਸੈਟਿੰਗ ਕਰਨ। ਅਤੇ ਆਹ ਜੀ ਢੂੰਹ ਹੈ ਇਹਦੀ ਪਿਛਲੀ ਬੈੱਡ ਦੀ, ਅਤੇ ਇਹ ਮਤਲਬ ਕਿ ਨਟ ਕੱਸ ਕੇ ਮਤਲਬ ਫਿੱਟ ਹੋ ਜਾਂਦੀ ਹੈ ਜੀ। ਅਤੇ ਪਰ ਸਾਨੂੰ ਅਸੀਂ ਉਸ ਟਾਈਮ ਤਾਂ ਲੈ ਲਏ ਸੀ, ਸਾਨੂੰ ਵਧੀਆ ਲੱਗੇ, ਪਰ ਹੁਣ ਸਾਨੂੰ ਇੰਨੇ ਵਧੀਆ ਨਹੀਂ ਲੱਗੇ ਇਹ ਬੈੱਡ, ਕਿਉਂਕਿ ਇਹਦਾ ਇੱਕ ਤਾਂ ਤੁਸੀਂ ਦੇਖ ਸਕਦੇ ਪਿਛਲੀ ਢੂੰਹ ਜਿਹੀ ਵੀ ਖਰਾਬ ਹੋ ਗਈ। ਬਾਕੀ ਇਹਦਾ ਥੋੜ੍ਹੇ ਟਾਈਮ ਬਾਅਦ ਪੋਲਿਸ਼ ਕਰਾਉਣੀ ਪੈਂਦੀ ਹੈ, ਤਾਂ ਇਹ ਪੰਗਾ ਨਹੀਂ ਪੋਲਿਸ਼ ਕਰਾਉਂਦੇ ਤੁਸੀਂ ਦੇਖ ਸਕਦੇ ਫਿਰ ਚਿੱਟੇ ਚਿੱਟੇ ਜਿਹੇ ਹੋ ਜਾਂਦੇ ਆ ਸਾਈਡਾਂ ਤੋਂ। ਅਤੇ ਇੱਥੇ ਹੁਣ ਅਸੀਂ ਅਰਮਾਨ ਮੈਨੂੰ ਕਹਿ ਰਿਹਾ ਸੀ ਕਿ ਉਹ ਪਲੱਗ ਲੱਗਿਆ ਹੋਇਆ ਸੀ, ਕਹਿੰਦਾ ਮੰਮੀ ਪਲੱਗ ਦੇਖਿਓ ਵੀ, ਕਿਉਂਕਿ ਉੱਥੇ ਜੀ ਅਸੀਂ ਲਾਉਣਾ ਹੁੰਦਾ ਚਾਰਜਰ। ਅਤੇ ਫਿਰ ਮੈਂ ਤਾਂ ਕਰਕੇ ਉਹਨੂੰ ਕਿਹਾ, ਮੈਂ ਕਿਹਾ ਥੋੜ੍ਹਾ ਇੱਧਰ ਨੂੰ ਕਰ ਲਾ। ਲਓ ਜੀ ਬੈੱਡ ਆਪਾਂ ਲਗਾ ਤੇ ਇੱਥੇ, ਅਤੇ ਮੈਂ ਹੁਣ ਥੋੜ੍ਹਾ ਝਾੜ ਰਹੀ ਹਾਂ। ਤੁਸੀਂ ਦੇਖ ਸਕਦੇ ਜੀ ਬੈੱਡਾਂ ਦੇ ਸਾਈਡ 'ਤੇ ਕਿਵੇਂ ਚਿੱਟੇ ਚਿੱਟੇ ਜਿਹੇ ਹੋ ਗਏ ਨੇ ਇਹ, ਕਿਉਂਕਿ ਇੱਥੇ ਪੈਰ ਪੂਰ ਲੱਗਦੇ ਰਹਿੰਦੇ ਨੇ ਕਈ ਵਾਰੀ, ਅਤੇ ਉਹਦੇ ਨਾਲ ਜਿਹੜੀ ਪੋਲਿਸ਼ ਜਿਹੀ ਆ ਉਹ ਉਤਰ ਗਈ ਆ। ਅਤੇ ਹੁਣ ਅਸੀਂ ਸੋਚ ਰਹੇ ਹਾਂ ਵੀ ਇੱਕ ਵਾਰੀ ਪੋਲਿਸ਼ ਜਿਹੀ ਮਰਵਾ ਲਾਂਗੇ ਇਹਦੇ, ਸਾਫ਼ ਹੋ ਜੂਗੇ, ਵਧੀਆ ਸੋਹਣੇ ਜਿਹੇ ਲੱਗਣ ਲੱਗ ਜਾਂਦੇ ਨੇ। ਅਤੇ ਬਾਕੀ ਜਦੋਂ ਘਰ ਘੁਰ ਦਾ ਹੋਰ ਬਣਿਆ ਫਿਰ ਦੇਖਾਂਗੇ ਇਹਨਾਂ ਨੂੰ, ਫਿਰ ਬਦਲਾਂਗੇ ਜੀ। ਹਲੇ ਵਧੀਆ ਟਾਈਮ ਪਾਸ ਹੋਈ ਜਾਂਦਾ ਆਪਣਾ ਇਹਨਾਂ ਨਾਲ। ਅਤੇ ਲਓ ਜੀ ਇੱਥੇ ਮੈਂ ਜਿਹੜੇ ਬੈੱਡ ਹੈਗੇ ਆ ਇਹ ਵੀ ਚੰਗੀ ਤਰ੍ਹਾਂ ਝਾੜ ਤੇ ਨੇ, ਇੱਕ ਵਾਰੀ ਕੱਪੜਾ ਜਿਹਾ ਮਾਰਤਾ। ਵੈਸੇ ਤਾਂ ਰੋਜ਼ ਹੀ ਮਾਰ ਦਿੰਦੇ ਹਾਂ ਕੱਪੜਾ ਜਿਹਾ, ਪਰ ਫਿਰ ਵੀ ਮਿੱਟੀ ਬਹੁਤ ਆ ਜਾਂਦੀ ਹੈ ਜੀ ਅੰਦਰ ਨੂੰ, ਕਿਉਂਕਿ ਜਦੋਂ ਹਵਾ ਹੁਵਾ ਚੱਲਦੀ ਹੈ ਫਿਰ ਬਹੁਤ ਮਿੱਟੀ ਡਿੱਗਦੀ ਹੈ ਅੰਦਰ ਨੂੰ ਸਮਾਨ 'ਤੇ, ਅਤੇ ਉਹਦਾ ਕਰਕੇ। ਲਓ ਜੀ ਆਪਾਂ ਗੱਦੇ ਵੀ ਲਗਾ ਤੇ, ਗੱਦੇ ਅਸੀਂ ਬਾਹਰ ਝਾੜ ਕੇ ਲੈ ਕੇ ਆਏ ਹਾਂ ਮੈਂ ਅਤੇ ਅਰਮਾਨ ਡੰਡੇ ਨਾਲ ਪੂਰੀ ਚੰਗੀ ਤਰ੍ਹਾਂ, ਅਤੇ ਚਾਦਰ ਵਿਛਾ ਰਹੇ ਹਾਂ ਜੀ ਹੁਣ ਅਸੀਂ ਇੱਥੇ।
ਅਤੇ ਬਸ ਅੱਜ ਇਸੇ ਕੰਮ ਦੀ ਆਪਾਂ ਵੀਡੀਓ ਬਣਾਈ ਹੈ ਜੀ। ਮੈਂ ਕਿਹਾ ਵੀ ਨਾਲ ਚਲੋ ਘਰ ਦੀ ਸਫਾਈ ਜੀ ਹੋ ਜੂ, ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਹੋ ਜੂ। ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਵੀਡੀਓ ਕਿੱਦਾਂ ਲੱਗੀ। ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਤੇ ਬਾਕੀ ਜੇ ਕੋਈ ਕਮੀ ਹੁੰਦੀ ਹੈ ਜਾਂ ਕੋਈ ਗਲਤੀ ਹੁੰਦੀ ਹੈ, ਉਹ ਵੀ ਜ਼ਰੂਰ ਦੱਸਿਆ ਕਰੋ, ਅਤੇ ਵੀ ਆਹ ਚੀਜ਼ ਦੀ ਕਮੀ ਹੈ ਜਾਂ ਕਿਸ ਟੋਪਿਕ 'ਤੇ ਆਪਾਂ ਅਗਲੀ ਵੀਡੀਓ ਲੈ ਕੇ ਆਈਏ, ਉਹ ਵੀ ਜ਼ਰੂਰ ਦੱਸਿਆ ਕਰੋ। ਅਤੇ ਆਪਾਂ ਫਿਰ ਜਲਦੀ ਤੋਂ ਜਲਦੀ ਕੋਸ਼ਿਸ਼ ਕਰਿਆ ਕਰਾਂਗੇ ਉਸੇ ਚੀਜ਼ ਦੇ ਉੱਪਰ ਵੀਡੀਓ ਲੈ ਕੇ ਆਉਣ ਦੀ। ਮੇਰਾ ਅਰਮਾਨ ਦੇਖੋ ਵਿਚਾਰਾ, ਉਹ ਲੱਗਿਆ ਹੋਇਆ ਮੇਰੇ ਨਾਲ ਅੱਜ, ਕਿਉਂਕਿ ਉਹਨੂੰ ਛੁੱਟੀਆਂ ਨਹੀਂ ਜੀ, ਉਹ ਪੇਪਰ ਹੋ ਚੁੱਕੇ ਨੇ, ਪ੍ਰੈਕਟੀਕਲ ਹੀ ਰਹਿੰਦੇ ਨੇ, ਤਾਂ ਕਰਕੇ ਹੁਣ ਉਹ ਮੇਰੀ ਹੈਲਪ ਕਰ ਦਿੰਦਾ, ਨਹੀਂ ਤਾਂ ਫਿਰ ਸਾਰਾ ਕੰਮ ਮੇਰੇ ਇਕੱਲੀ 'ਤੇ ਆ ਜਾਂਦਾ ਵੈਸੇ। ਲਓ ਜੀ, ਆਪਣੀ ਵੀਡੀਓ ਕੰਪਲੀਟ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ।